ਜਿਸ ਹਸਪਤਾਲ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਤਲਾਕਸ਼ੁਦਾ ਪਤਨੀ ਡਿਲੀਵਰੀ ਕਰਾਉਣ ਲਈ ਆਉਂਦੀ ਹੈ ਅਤੇ ਫਿਰ ਕੁਝ ਅਜਿਹਾ ਹੁੰਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਬਠਿੰਡੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਸੰਦੀਪ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ, ਜਿਸ ਕੋਲ ਚੰਗੀ ਜ਼ਮੀਨ ਜਾਇਦਾਦ ਤੇ ਕਾਫ਼ੀ ਪੈਸਾ ਹੈ। ਉਹਦੀ ਪਤਨੀ ਦੀ ਕੁਝ ਦਿਨਾਂ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਆਂਢ-ਗੁਆਂਢ, ਦੋਸਤ, ਰਿਸ਼ਤੇਦਾਰ ਉਸਨੂੰ ਕਹਿਣ ਲੱਗਦੇ ਨੇ ਕਿ ਦੁਬਾਰਾ ਵਿਆਹ ਕਰਾ ਲੈ, ਕਿਉਂਕਿ ਅਜੇ ਤਾਂ ਤੇਰੀ ਪੂਰੀ ਜ਼ਿੰਦਗੀ ਪਈ ਹੈ। ਪਰ ਉਹ ਆਪਣੇ ਪੰਜ ਸਾਲ ਦੀ ਬੱਚੀ ਨੂੰ ਦੇਖ ਕੇ ਸੋਚਦਾ ਕਿ ਮੈਂ ਦੁਬਾਰਾ ਵਿਆਹ ਨਹੀਂ ਕਰਵਾਵਾਂਗਾ, ਮੇਰੀ ਧੀ ਦਾ ਕੀ ਹੋਵੇਗਾ। ਇਹ ਸੋਚ ਕੇ ਉਹ ਦੂਜੇ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ, ਮੇਰੀ ਬੇਟੀ ਮੇਰੀ ਪਤਨੀ ਦੀ ਆਖਰੀ ਨਿਸ਼ਾਨੀ ਹੈ, ਮੈਂ ਇਸ ਨੂੰ ਆਪਣੇ ਨਾਲ ਰੱਖਾਂਗਾ ਤੇ ਇਹਦਾ ਪਾਲਣ ਪੋਸ਼ਣ ਕਰਾਂਗਾ। ਇਸ ਤੋਂ ਬਾਅਦ ਉਹਦੇ ਆਂਢੀ ਗੁਆਂਢੀ ਤੇ ਰਿਸ਼ਤੇਦਾਰ ਉਸਨੂੰ ਕਹਿਣਾ ਬੰਦ ਕਰ ਦਿੰਦੇ ਨੇ। ਸੰਦੀਪ ਆਪਣੀ ਛੋਟੀ ਜਿਹੀ ਧੀ ਨੂੰ ਪਾਲ ਪੋਸ ਕੇ ਵੱਡੀ ਕਰਨ ਲੱਗਦਾ ਹੈ। ਸੰਦੀਪ ਦੀ ਧੀ, ਜਿਸ ਦਾ ਨਾਂ ਨੂਰ ਸੀ, ਉਹ ਹੁਣ ਸਕੂਲ ਵਿੱਚ ਪੜ੍ਹਨ ਜਾਂਦੀ ਹੈ। ਸੰਦੀਪ ਉਹਦੀ ਹਰ ਗੱਲ ਮੰਨਦਾ ਹੈ, ਉਹਦੀ ਹਰ ਇੱਛਾ ਪੂਰੀ ਕਰਦਾ ਹੈ, ਕਿਉਂਕਿ ਸੰਦੀਪ ਕੋਲ ਬਹੁਤ ਜ਼ਿਆਦਾ ਜਿੱਦੀ ਜ਼ਮੀਨ ਤੇ ਚੰਗਾ ਪੈਸਾ ਹੈ। ਸਮਾਂ ਹੌਲੀ-ਹੌਲੀ ਬੀਤਦਾ ਹੈ। ਸਮੇਂ ਦੇ ਨਾਲ ਨੂਰ ਵੱਡੀ ਹੋ ਜਾਂਦੀ ਹੈ। ਉਸਨੇ ਹੁਣ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਦਾਖਲਾ ਲੈਣ ਤੋਂ ਬਾਅਦ ਉਹਦੀਆਂ ਇੱਛਾ ਹੋਰ ਵੀ ਵੱਧ ਗਈਆਂ ਸੀ। ਉਹ ਕਾਲਜ ਜਾਣ ਲਈ ਆਪਣੇ ਪਿਤਾ ਤੋਂ ਪੈਸੇ ਲੈ ਕੇ ਜਾਂਦੀ ਅਤੇ ਕਾਲਜ ਵਿੱਚ ਮੁੰਡਿਆਂ ਨਾਲ ਪਾਰਟੀਆਂ ਕਰਦੀ। ਜਿਵੇਂ ਹੀ ਇਸ ਬਾਰੇ ਸੰਦੀਪ ਨੂੰ ਪਤਾ ਚੱਲਦਾ ਹੈ ਤਾਂ ਉਹ ਥੋੜ੍ਹਾ ਚਿੰਤਿਤ ਹੁੰਦਾ ਹੈ, ਪਰ ਫਿਰ ਇਹ ਫਿਕਰ ਛੱਡ ਦਿੰਦਾ ਹੈ ਤੇ ਸੋਚਦਾ ਹੈ, ਇਕਲੌਤੀ ਧੀ ਹੈ, ਕੁਝ ਟਾਈਮ ਬਾਅਦ ਇਸਦਾ ਵਿਆਹ ਹੋ ਜਾਵੇਗਾ, ਫਿਰ ਇਹ ਸਭ ਕੁਝ ਕਦੋਂ ਕਰੂਗੀ। ਇਹ ਸੋਚ ਕੇ ਉਹ ਚੁੱਪ ਰਹਿੰਦਾ ਹੈ। ਹੌਲੀ-ਹੌਲੀ ਸਮੇਂ ਦੇ ਨਾਲ ਨੂਰ ਦੇ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਉਹਦੇ ਆਂਢੀ ਗੁਆਂਢੀ ਨੂਰ ਬਾਰੇ ਗੱਲਾਂ ਬਣਾਉਣ ਲੱਗ ਪਏ ਸੀ। ਲੋਕ ਕਹਿਣ ਲੱਗੇ ਕਿ ਜਵਾਨ ਹੋ ਗਈ ਹੈ ਧੀ, ਹੁਣ ਇਹਦਾ ਵਿਆਹ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਕਿਤੇ ਨਾ ਕਿਤੇ ਇਹ ਕੁਝ ਗਲਤ ਨਾ ਕਰ ਬੈਠੇ, ਐਵੇਂ ਚੰਦ ਚੜ੍ਹਾ ਦੇ। ਇਸ ਕਾਰਨ ਸੰਦੀਪ ਨੂੰ ਕਾਫ਼ੀ ਦੁੱਖ ਝੱਲਣਾ ਪੈ ਸਕਦਾ ਹੈ। ਇਹ ਖ਼ਬਰ ਸੰਦੀਪ ਦੇ ਕੰਨਾਂ ਤੱਕ ਵੀ ਪਹੁੰਚ ਜਾਂਦੀ ਹੈ। ਹੁਣ ਸੰਦੀਪ ਨੂਰ ਲਈ ਲੜਕਾ ਦੇਖਣਾ ਸ਼ੁਰੂ ਕਰ ਦਿੰਦਾ ਹੈ। ਉਹ ਇਸ ਬਾਰੇ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਹੈ। ਇੱਕ ਰਿਸ਼ਤੇਦਾਰ ਉਹਨੂੰ ਇੱਕ ਮੁੰਡੇ ਦੀ ਦੱਸ ਪਾਉਂਦਾ ਹੈ, ਜਿਸ ਦਾ ਨਾਮ ਹਰਮਨ। ਹਰਮਨ ਇਸ ਸਮੇਂ ਡਾਕਟਰੀ ਕਰ ਰਿਹਾ ਸੀ। ਕੁਝ ਕੁ ਮਹੀਨਿਆਂ ਬਾਅਦ ਉਸਨੇ ਡਾਕਟਰ ਬਣ ਜਾਣਾ ਸੀ, ਕੋਰਸ ਪੂਰਾ ਕਰ ਲੈਣਾ ਸੀ। ਹਰਮਨ ਦੇ ਮਾਤਾ-ਪਿਤਾ ਖੇਤੀ ਕਰਕੇ ਆਪਣੇ ਬੱਚੇ ਨੂੰ ਪੜ੍ਹਾ ਰਹੇ ਸਨ। ਉਹ ਇੰਨੇ ਜ਼ਿਆਦਾ ਅਮੀਰ ਨਹੀਂ ਸੀ, ਪਰ ਉਹਨਾਂ ਕੋਲ ਇੰਨਾ ਕੁ ਪੈਸਾ ਸੀ ਕਿ ਆਪਣੇ ਬੱਚੇ ਦੀ ਚੰਗੀ ਪੜ੍ਹਾਈ ਕਰਾ ਸਕਣ, ਜਿਸ ਕਾਰਨ ਸੰਦੀਪ ਆਪਣੀ ਧੀ ਦਾ ਵਿਆਹ ਹਰਮਨ ਨਾਲ ਕਰਨ ਲਈ ਤਿਆਰ ਹੋ ਜਾਂਦਾ ਹੈ। ਸੰਦੀਪ ਹਰਮਨ ਦੇ ਮਾਤਾ-ਪਿਤਾ ਨਾਲ ਉਹਦੇ ਵਿਆਹ ਦੀ ਗੱਲ ਕਰਦਾ ਹੈ ਅਤੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਉਹਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਸ਼ੁਰੂ ਦੇ ਦੋ ਤਿੰਨ ਦਿਨ ਸਭ ਕੁਝ ਠੀਕ ਹੁੰਦਾ ਹੈ, ਪਰ ਹੌਲੀ-ਹੌਲੀ ਨੂਰ ਉੱਥੇ ਹੀ ਉਸੇ ਤਰ੍ਹਾਂ ਰਹਿਣ ਲੱਗਦੀ ਹੈ ਜਿਵੇਂ ਉਹ ਆਪਣੇ ਪੇਕੇ ਘਰੇ ਰਹਿੰਦੀ ਸੀ। ਇਹ ਦੇਖ ਕੇ ਨੂਰ ਦੇ ਸੱਸ ਸਹੁਰਾ ਬਹੁਤ ਨਾਰਾਜ਼ ਹੁੰਦੇ ਨੇ। ਹਰਮਨ ਵੀ ਇਹ ਦੇਖ ਕੇ ਥੋੜ੍ਹਾ ਚਿੰਤਿਤ ਹੋ ਜਾਂਦਾ ਹੈ। ਉਹ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਸਾਫ਼-ਸਾਫ਼ ਦੱਸ ਦਿੰਦੀ ਹੈ ਕਿ ਮੈਂ ਆਪਣੇ ਘਰ ਵਿੱਚ ਵੀ ਇਸੇ ਤਰ੍ਹਾਂ ਰਹਿੰਦੀ ਸੀ ਤੇ ਇੱਥੇ ਵੀ ਇਸੇ ਤਰ੍ਹਾਂ ਰਹਾਂਗੀ।
ਉਹ ਆਪਣੇ ਸਹੁਰੇ ਘਰ ਛੋਟੇ-ਛੋਟੇ ਕੱਪੜੇ ਪਾਉਂਦੀ, ਬਹੁਤ ਸਾਰੀ ਖਰੀਦਦਾਰੀ ਕਰਨ ਲਈ ਘਰੋਂ ਨਿਕਲ ਜਾਂਦੀ। ਇਹ ਦੇਖ ਕੇ ਪਰਿਵਾਰਕ ਮੈਂਬਰ ਥੋੜ੍ਹੇ ਪਰੇਸ਼ਾਨ ਹੋ ਜਾਂਦੇ, ਪਰ ਫਿਰ ਉਹ ਆਪਣੇ ਬੱਚਿਆਂ ਵੱਲ ਦੇਖਦੇ ਤੇ ਕਹਿੰਦੇ ਕਿ ਪੁੱਤ, ਅਜੇ ਤੁਹਾਡਾ ਹੁਣੇ-ਹੁਣੇ ਵਿਆਹ ਹੋਇਆ ਹੈ, ਇੱਥੇ ਸੈਟਲ ਹੋਣ ਵਿੱਚ ਨੂਰ ਨੂੰ ਕੁਝ ਸਮਾਂ ਲੱਗੇਗਾ, ਬਾਅਦ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਹਰਮਨ ਆਪਣੀ ਪੜ੍ਹਾਈ ਪੂਰੀ ਕਰਨ ਲਈ ਚਲਾ ਜਾਂਦਾ ਹੈ। ਹੌਲੀ-ਹੌਲੀ ਉਹਦੇ ਵਿਆਹ ਨੂੰ ਛੇ ਮਹੀਨੇ ਬੀਤ ਗਏ ਸਨ ਅਤੇ ਛੇ ਮਹੀਨਿਆਂ ਬਾਅਦ ਵੀ ਨੂਰ ਦਾ ਰਵੱਈਆ ਉਹੀ ਸੀ। ਜਦੋਂ ਵੀ ਉਹਦਾ ਮਨ ਕਰਦਾ, ਉਹ ਘਰੋਂ ਨਿਕਲ ਜਾਂਦੀ, ਦੇਰ ਰਾਤ ਤੱਕ ਘਰ ਆਉਂਦੀ। ਹੁਣ ਉਹ ਇਹ ਸਭ ਦੇਖ ਕੇ ਹਰਮਨ ਦਾ ਪਿਤਾ ਹੈਰਾਨ ਹੁੰਦਾ ਤੇ ਇੱਕ ਦਿਨ ਆਪਣੀ ਨੂੰਹ ਨਾਲ ਗੱਲ ਕਰਨ ਦਾ ਫੈਸਲਾ ਕਰਦਾ ਹੈ। ਇੱਕ ਸ਼ਾਮ ਜਦੋਂ ਉਹ ਘਰੇ ਆਉਂਦੀ ਹੈ ਤਾਂ ਹਰਮਨ ਦਾ ਪਿਤਾ ਉਸਨੂੰ ਸਮਝਾਉਂਦਾ ਹੈ ਤੇ ਕਹਿੰਦਾ ਹੈ, ਭਾਈ ਇਹ ਸਭ ਕੁਝ ਠੀਕ ਨਹੀਂ, ਜਿਵੇਂ ਤੂੰ ਆਪਣੇ ਪੇਕੇ ਘਰ ਕਰਦੀ ਸੀ ਇੱਥੇ ਨਾ ਕਰਿਆ ਕਰ, ਇਹ ਤੇਰਾ ਸਹੁਰਾ ਘਰ ਆ, ਹੁਣ ਤੇਰੇ ਵਿਆਹ ਨੂੰ ਵੀ ਬਹੁਤ ਸਮਾਂ ਹੋ ਗਿਆ, ਇਹ ਸਭ ਕੁਝ ਚੰਗਾ ਨਹੀਂ ਲੱਗਦਾ। ਪਰ ਨੂਰ ਨੂੰ ਉਸਦੀ ਗੱਲ ਚੰਗੀ ਨਹੀਂ ਲੱਗੀ। ਉਹ ਉਸ ਗੱਲ ਮੰਨਣ ਲਈ ਤਿਆਰ ਹੀ ਨਹੀਂ ਸੀ। ਸਪਸ਼ਟ ਤੌਰ ਤੇ ਕਹਿੰਦੀ ਹੈ, ਮੈਂ ਤਾਂ ਇਸੇ ਤਰ੍ਹਾਂ ਹੀ ਕਰਾਂਗੀ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤਾਂ ਮੈਂ ਕੀ ਕਰ ਸਕਦੀ ਹਾਂ। ਇਹ ਸੁਣ ਕੇ ਹਰਮਨ ਦੇ ਪਿਤਾ ਕੁਝ ਦੇਰ ਲਈ ਚੁੱਪ ਹੋ ਜਾਂਦੇ ਨੇ ਤੇ ਫਿਰ ਉਹ ਆਪਣੇ ਪੁੱਤ ਨੂੰ ਫੋਨ ਕਰਕੇ ਸਾਰੀਆਂ ਗੱਲਾਂ ਦੱਸਦੇ ਨੇ। ਹਰਮਨ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਹੁੰਦਾ ਹੈ। ਫਿਰ ਉਹ ਇੱਥੇ ਸਿੱਧਾ ਆਪਣੇ ਘਰੇ ਆ ਜਾਂਦਾ ਹੈ। ਘਰ ਆ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਨੂਰ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਤੈਨੂੰ ਘਰ ਦੇ ਅੰਦਰ ਆਰਾਮ ਨਾਲ ਰਹਿਣਾ ਚਾਹੀਦਾ ਹੈ, ਜਿਵੇਂ ਇੱਕ ਨੂੰਹ ਘਰ ਦੇ ਅੰਦਰ ਰਹਿੰਦੀ ਹੈ। ਤੁਸੀਂ ਮੇਰੇ ਮਾਤਾ-ਪਿਤਾ ਨੂੰ ਪਰੇਸ਼ਾਨ ਨਾ ਕਰੋ। ਨੂਰ ਇਹਨਾਂ ਗੱਲਾਂ ਨੂੰ ਸੁਣ ਤਾਂ ਲੈਂਦੀ ਹੈ, ਪਰ ਉਹਨਾਂ ਤੇ ਅਮਲ ਨਹੀਂ ਕਰਨਾ ਚਾਹੁੰਦੀ। ਹੁਣ ਹਰਮਨ ਵੀ ਆਪਣੇ ਘਰ ਵਿੱਚ ਰਹਿਣ ਲੱਗ ਪਿਆ ਸੀ। ਉਹ ਇਸ ਵੇਲੇ ਆਪਣੀਆਂ ਆਦਤਾਂ ਨੂੰ ਕੁਝ ਹੱਦ ਤੱਕ ਕੰਟਰੋਲ ਕਰ ਲੈਂਦੀ ਹੈ। ਹੁਣ ਦੋਵੇਂ ਪਤੀ-ਪਤਨੀ ਠੀਕ ਤਰ੍ਹਾਂ ਰਹਿਣ ਲੱਗਦੇ ਨੇ, ਪਰ ਸਮੇਂ ਦੇ ਨਾਲ ਨੂਰ ਥੋੜ੍ਹੀ ਚਿੜਚਿੜੀ ਹੋ ਜਾਂਦੀ ਹੈ। ਉਹ ਹਰਮਨ ਨਾਲ ਬਿਨਾਂ ਵਜ੍ਹਾ ਤੋਂ ਲੜਨ ਲੱਗਦੀ ਹੈ। ਉਹ ਉਸ ਨੂੰ ਹਰ ਗੱਲ ਤੇ ਤਾਨੇ ਮਿਹਣੇ ਮਾਰਦੀ ਹੈ ਤੇ ਕਹਿੰਦੀ ਹੈ, ਜੇ ਤੇਰੇ ਕੋਲ ਪੈਸੇ ਹੈ ਨਹੀਂ ਸੀ ਤੇ ਤੂੰ ਮੇਰੇ ਨਾਲ ਵਿਆਹ ਕਾਹਤੋਂ ਕਰਵਾਇਆ, ਉਸੇ ਟਾਈਮ ਮੈਨੂੰ ਮਨ੍ਹਾ ਕਰ ਦਿੰਦਾ। ਉਹ ਹਰਮਨ ਤੇ ਹੋਰ ਵੀ ਇਲਜ਼ਾਮ ਲਾਉਂਦੀ ਹੈ। ਇਹ ਸੁਣ ਕੇ ਹਰਮਨ ਨੂੰ ਗੁੱਸਾ ਆ ਜਾਂਦਾ ਹੈ। ਉਹ ਨੂਰ ਤੇ ਹੱਥ ਚੁੱਕਦਾ ਹੈ। ਜਿਵੇਂ ਹੀ ਉਹਨੇ ਨੂਰ ਤੇ ਹੱਥ ਚੁੱਕਿਆ, ਉਸ ਤੋਂ ਬਾਅਦ ਉਹ ਤੁਰੰਤ ਆਪਣੇ ਪਿਤਾ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਪਿਤਾ ਜੀ, ਮੈਂ ਇਸ ਘਰ ਦੇ ਅੰਦਰ ਨਹੀਂ ਰਹਿ ਸਕਦੀ, ਮੈਨੂੰ ਤਾਂ ਇੱਥੋਂ ਲੈ ਜਾਓ। ਨੂਰ ਦੀ ਗੱਲ ਸੁਣ ਕੇ ਉਹਦਾ ਪਿਤਾ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੂੰ ਇੱਥੇ ਕਿਉਂ ਨਹੀਂ ਰਹਿ ਸਕਦੀ? ਤਾਂ ਨੂਰ ਦੱਸਦੀ ਹੈ ਕਿ ਅੱਜ ਹਰਮਨ ਨੇ ਮੈਨੂੰ ਮਾਰਿਆ। ਇਸ ਤੇ ਸੰਦੀਪ ਕਹਿੰਦਾ ਹੈ ਕਿ ਬੇਟੀ ਕੋਈ ਗੱਲ ਨਹੀਂ, ਸਬਰ ਰੱਖ, ਮੈਂ ਹਰਮਨ ਨਾਲ ਗੱਲ ਕਰਦਾ ਹਾਂ। ਬਾਅਦ ਵਿੱਚ ਨੂਰ ਦਾ ਪਿਤਾ ਹਰਮਨ ਨੂੰ ਫੋਨ ਕਰਦਾ ਹੈ, ਪਰ ਹਰਮਨ ਗੁੱਸੇ ਵਿੱਚ ਫੋਨ ਨਹੀਂ ਚੁੱਕਦਾ। ਉਹਨੂੰ ਚਿੰਤਾ ਹੋਣ ਲੱਗ ਜਾਂਦੀ ਹੈ। ਉਹ ਸਾਰੀ ਗੱਲ ਜਾਣਨ ਲਈ ਹਰਮਨ ਦੇ ਪਿਤਾ ਨੂੰ ਫੋਨ ਕਰਦਾ ਹੈ। ਹਰਮਨ ਦੇ ਪਾਪਾ ਫੋਨ ਉਠਾ ਲੈਂਦੇ ਨੇ ਤੇ ਸਾਰੀ ਗੱਲ ਦੱਸਦੇ ਨੇ ਕਿ ਨੂਰ ਇੱਥੇ ਲੇਟ ਨਾਈਟ ਪਾਰਟੀਆਂ ਵਿੱਚ ਜਾਂਦੀ ਹੈ, ਜਦੋਂ ਮੁੰਡਾ ਰੋਕਦਾ ਹੈ ਤਾਂ ਉਹ ਹਰਮਨ ਨਾਲ ਲੜਦੀ ਹੈ। ਇਹ ਸਾਰੀ ਗੱਲ ਸੁਣ ਕੇ ਨੂਰ ਦੇ ਪਾਪਾ ਕਹਿੰਦੇ ਨੇ ਕਿ ਠੀਕ ਹੈ, ਮੈਂ ਨੂਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਇਸ ਤੋਂ ਬਾਅਦ ਉਹ ਨੂਰ ਨੂੰ ਫੋਨ ਕਰਦਾ ਹੈ ਤੇ ਉਸਨੂੰ ਸਮਝਾਉਣ ਲੱਗਦੇ ਨੇ ਤੇ ਕਹਿੰਦੇ ਨੇ, ਬੇਟੀ, ਉੱਥੇ ਤੇਰੇ ਸਹੁਰੇ ਨੇ, ਤੂੰ ਉੱਥੇ ਠੀਕ ਢੰਗ ਨਾਲ ਰਿਹਾ ਕਰ। ਪਰ ਨੂਰ ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਹੁਣ ਵੀ ਗੱਲ ਨੂੰ ਇਗਨੋਰ ਕਰ ਦਿੰਦੀ ਹੈ। ਪਰ ਉਹ ਇਸ ਸਭ ਕੁਝ ਸੁਣ ਕੇ ਹਾਮੀ ਤਾਂ ਭਰ ਦਿੰਦੀ ਹੈ, ਕਿਉਂਕਿ ਉਹ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੀ ਸੀ। ਇਸ ਤੋਂ ਬਾਅਦ ਨੂਰ ਆਪਣੇ ਘਰ ਵਿੱਚ ਚੁੱਪ-ਚੁੱਪ ਰਹਿਣ ਲੱਗਦੀ ਹੈ, ਪਰ ਹੌਲੀ-ਹੌਲੀ ਉਹ ਆਦਤਾਂ ਉਹਨੂੰ ਬਾਰ-ਬਾਰ ਬੁਲਾ ਰਹੀਆਂ ਸਨ। ਹੁਣ ਨੂਰ ਘੰਟਾ-ਘੰਟਾ ਫੋਨ ਤੇ ਗੱਲ ਕਰਦੀ ਰਹਿੰਦੀ। ਜਦੋਂ ਇਹ ਗੱਲ ਹਰਮਨ ਨੋਟ ਕਰਦਾ ਹੈ ਤਾਂ ਉਹ ਨੂਰ ਨੂੰ ਇੰਨਾ ਚਿਰ ਫੋਨ ਤੇ ਗੱਲ ਕਰਨ ਤੋਂ ਰੋਕਦਾ ਹੈ। ਭਾਵੇਂ ਕਿ ਨੂਰ ਗੱਲਾਂ ਤਾਂ ਆਪਣੇ ਦੋਸਤਾਂ ਨਾਲ ਹੀ ਕਰਦੀ ਸੀ, ਪਰ ਉਹ ਸਾਰਾ ਦਿਨ ਹੀ ਫੋਨ ਤੇ ਲੱਗੀ ਰਹਿੰਦੀ ਸੀ। ਇੰਨਾ ਚਿਰ ਗੱਲਾਂ ਕਰ ਕਰਕੇ ਘਰ ਦੇ ਵੀ ਪਰੇਸ਼ਾਨ ਹੋ ਜਾਂਦੇ ਸੀ। ਇੱਕ ਵਾਰ ਫਿਰ ਇਸ ਮੁੱਦੇ ਤੇ ਉਹਨਾਂ ਦੋਹਾਂ ਦੀ ਲੜਾਈ ਹੋ ਗਈ। ਹਰਮਨ ਪਹਿਲਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਨੂਰ ਉੱਚੀ-ਉੱਚੀ ਰੌਲਾ ਪਾਉਣ ਲੱਗਦੀ ਹੈ ਤਾਂ ਇਸ ਰੌਲੇ ਕਾਰਨ ਉਹ ਫਿਰ ਨੂਰ ਤੇ ਹੱਥ ਚੁੱਕਦਾ ਹੈ। ਇਹ ਗੱਲ ਹੁਣ ਨੂਰ ਬਰਦਾਸ਼ਤ ਨਹੀਂ ਕਰਦੀ ਤੇ ਉਹ ਆਪਣਾ ਸਮਾਨ ਪੈਕ ਕਰਕੇ ਸਿੱਧਾ ਆਪਣੇ ਘਰੇ ਜਾਂਦੀ ਹੈ। ਜਿਵੇਂ ਹੀ ਸੰਦੀਪ ਆਪਣੀ ਧੀ ਨੂੰ ਦੇਖਦਾ ਹੈ ਕਿ ਉਹਦੀ ਧੀ ਰੁੱਸ ਕੇ ਵਾਪਸ ਆ ਗਈ, ਉਹ ਉਸਨੂੰ ਕਹਿਣ ਲੱਗਦਾ ਹੈ ਕਿ ਬੇਟੀ, ਤੂੰ ਰੁੱਸ ਕੇ ਕਿਉਂ ਆਈ? ਤਾਂ ਉਸਨੇ ਆਪਣੇ ਪਿਤਾ ਨੂੰ ਦੱਸਿਆ ਕਿ ਉਹ ਮੈਨੂੰ ਫੋਨ ਤੇ ਗੱਲ ਨਹੀਂ ਕਰਨ ਦਿੰਦੇ, ਨਾ ਮੈਨੂੰ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਦਿੰਦੇ ਨੇ, ਨਾ ਮੈਨੂੰ ਬਾਹਰ ਜਾਣ ਦਿੰਦੇ ਨੇ। ਇਹੋ ਜਿਹੀ ਜ਼ਿੰਦਗੀ ਤੋਂ ਮੈਂ ਕੀ ਕਰਾਉਣਾ ਹੈ? ਜੇ ਤੁਸੀਂ ਹੁਣ ਮੇਰੇ ਨਾਲ ਧੱਕਾ ਕਰੋਗੇ ਤਾਂ ਮੈਂ ਆਪਣੇ ਆਪ ਕੁਝ ਗਲਤ ਕਰ ਲਵਾਂਗੀ। ਇਹ ਸੁਣ ਕੇ ਉਹਦਾ ਪਿਤਾ ਸ਼ਾਂਤ ਹੋ ਜਾਂਦਾ ਹੈ। ਹੁਣ ਨੂਰ ਆਪਣੇ ਘਰ ਵਿੱਚ ਰਹਿਣ ਲੱਗਦੀ ਹੈ। ਕਰੀਬ ਸੱਤ ਅੱਠ ਦਿਨ ਬੀਤ ਗਏ ਸਨ। ਇਸ ਗੱਲ ਨੂੰ ਸੰਦੀਪ ਸੋਚਦਾ ਹੈ ਕਿ ਹੁਣ ਧੀ ਦਾ ਗੁੱਸਾ ਥੋੜ੍ਹਾ ਸ਼ਾਂਤ ਹੋ ਗਿਆ ਹੋਵੇਗਾ, ਇਸੇ ਲਈ ਉਹ ਉਸੇ ਨਾਲ ਸਹੁਰੇ ਭੇਜਣ ਵਾਸਤੇ ਗੱਲ ਕਰਦਾ ਹੈ। ਪਰ ਅੱਠ ਦਿਨਾਂ ਦੇ ਅੰਦਰ ਨੂਰ ਤਾਂ ਆਪਣੀ ਪੁਰਾਣੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਵਾਪਸ ਚਲੀ ਗਈ ਸੀ, ਕਿਉਂਕਿ ਉਹਨੂੰ ਪਿਤਾ ਦੇ ਘਰ ਰੋਕਣ ਵਾਲਾ ਕੋਈ ਨਹੀਂ ਸੀ ਤੇ ਪੈਸਾ ਵੀ ਕਾਫੀ ਸੀ। ਇਸੇ ਲਈ ਇੱਥੋਂ ਉਹ ਆਪਣੇ ਮੁੜ ਦੋਸਤਾਂ ਨਾਲ ਬਾਹਰ ਜਾਣਾ ਸ਼ੁਰੂ ਕਰ ਦਿੰਦੀ ਹੈ ਤੇ ਦੇਰ ਰਾਤ ਤੱਕ ਪਾਰਟੀਆਂ ਕਰਨ ਤੋਂ ਬਾਅਦ ਹੀ ਆਉਂਦੀ ਹੈ। ਇੱਕ ਦਿਨ ਰਾਤ ਪਿਤਾ ਆਪਣੀ ਧੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਬੇਟੀ, ਹੁਣ ਬਹੁਤ ਸਮਾਂ ਹੋ ਗਿਆ, ਮੈਨੂੰ ਲੱਗਦਾ ਹੁਣ ਤੈਨੂੰ ਆਪਣੇ ਸਹੁਰੇ ਘਰ ਜਾਣਾ ਚਾਹੀਦਾ ਹੈ। ਪਰ ਇਸ ਵਾਰ ਨੂਰ ਆਪਣੇ ਪਿਤਾ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ ਤੇ ਕਹਿੰਦੀ ਹੈ, ਮੈਂ ਦੁਬਾਰਾ ਉਸ ਘਰ ਵਿੱਚ ਨਹੀਂ ਜਾਵਾਂਗੀ। ਉਹਨਾਂ ਕੋਲ ਤਾਂ ਪੈਸਾ ਨਹੀਂ, ਨਾ ਉਹ ਮੈਨੂੰ ਜ਼ਿੰਦਗੀ ਨੂੰ ਜਿਉਣ ਦਿੰਦੇ ਨੇ। ਮੈਂ ਇੱਥੇ ਹੀ ਠੀਕ ਹਾਂ, ਮੈਂ ਉੱਥੇ ਤਾਂ ਬਿਲਕੁਲ ਨਹੀਂ ਜਾਂਦੀ। ਇਹ ਸੁਣ ਕੇ ਪਿਤਾ ਥੋੜ੍ਹਾ ਫਿਕਰਮੰਦ ਹੋ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਬੇਟੀ, ਇਸ ਤਰ੍ਹਾਂ ਸਮਾਂ ਕਿਵੇਂ ਬੀਤੇਗਾ ਤੇਰਾ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਹਰਮਨ ਤੋਂ ਤਲਾਕ ਚਾਹੀਦਾ ਹੈ। ਪਿਤਾ, ਜੋ ਬਚਪਨ ਤੋਂ ਹੀ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ, ਉਹਦੀ ਇਹ ਗੱਲ ਵੀ ਮੰਨ ਲੈਂਦਾ ਹੈ ਤੇ ਕਹਿੰਦਾ ਹੈ, ਠੀਕ ਹੈ ਬੇਟੀ, ਜੇਕਰ ਅਜਿਹਾ ਹੈ ਤਾਂ ਮੈਂ ਤੇਰਾ ਤਲਾਕ ਕਰਾ ਦੇਵਾਂਗਾ। ਦੂਜੇ ਦਿਨ ਨੂਰ ਦਾ ਪਿਤਾ ਹਰਮਨ ਨੂੰ ਫੋਨ ਕਰਦਾ ਹੈ ਤੇ ਸਾਰੀਆਂ ਗੱਲਾਂ ਦੱਸਦਾ ਹੈ।
ਹਰਮਨ ਵੀ ਨੂਰ ਨਾਲ ਤਲਾਕ ਦੇਣ ਲਈ ਤਿਆਰ ਹੋ ਜਾਂਦਾ ਹੈ, ਕਿਉਂਕਿ ਉਹ ਨੂਰ ਦੀਆਂ ਗਲਤ ਆਦਤਾਂ ਕਰਕੇ ਅੱਕ ਚੁੱਕਿਆ ਸੀ। ਹੁਣ ਜਦੋਂ ਦੋਨੇ ਧਿਰ ਸਹਿਮਤ ਸਨ ਤਾਂ ਪੰਚਾਇਤ ਵਿੱਚ ਫੈਸਲਾ ਕਰਕੇ ਦੋਨਾਂ ਦਾ ਤਲਾਕ ਕਰਵਾ ਦਿੱਤਾ ਜਾਂਦਾ ਹੈ। ਤਲਾਕ ਤੋਂ ਬਾਅਦ ਹਰਮਨ ਆਪਣੀ ਡਾਕਟਰੀ ਵੱਲ ਧਿਆਨ ਦਿੰਦਾ ਹੈ, ਜਦ ਕਿ ਨੂਰ ਆਪਣੇ ਪੁਰਾਣੇ ਦੋਸਤਾਂ ਵਿੱਚ ਬਿਜ਼ੀ ਹੋ ਜਾਂਦੀ ਹੈ। ਜਦੋਂ ਉਹਨਾਂ ਦੇ ਤਲਾਕ ਨੂੰ ਚਾਰ ਪੰਜ ਮਹੀਨੇ ਬੀਤ ਗਏ ਸੀ ਤਾਂ ਅਚਾਨਕ ਨੂਰ ਦਾ ਪੇਟ ਵਧਣ ਲੱਗਦਾ ਹੈ। ਉਹਨੂੰ ਅਹਿਸਾਸ ਹੁੰਦਾ ਹੈ ਕਿ ਉਹ ਪ੍ਰੈਗਨੈਂਟ ਹੈ। ਉਹਦੇ ਦੋਸਤ ਵੀ ਉਸ ਤੋਂ ਵੱਖ ਰਹਿਣ ਲੱਗਦੇ ਸੀ ਹੁਣ, ਕਿਉਂਕਿ ਉਹਨੂੰ ਡਰ ਸੀ ਕਿ ਕਿਤੇ ਉਹ ਸਾਡੇ ਨਾਲ ਘੁੰਮਣ ਲੱਗ ਗਈ ਤਾਂ ਉਹਨੂੰ ਕੁਝ ਹੋ ਗਿਆ ਤਾਂ ਸਾਡੇ 'ਤੇ ਇਲਜ਼ਾਮ ਆ ਜਾਊਗਾ। ਹੁਣ ਉਹ ਉਸ ਤੋਂ ਦੂਰੀ ਬਣਾ ਲੈਂਦੇ ਨੇ। ਇਸ ਤੋਂ ਬਾਅਦ ਨੂਰ ਪੂਰਾ ਸਮਾਂ ਆਪਣੇ ਪਿਤਾ ਦੇ ਘਰ ਰਹਿਣ ਲੱਗ ਗਈ ਸੀ। ਹੁਣ ਸਮਾਂ ਆ ਗਿਆ ਸੀ ਉਹਦੀ ਡਿਲੀਵਰੀ ਦਾ। ਉਹਦੇ ਪਿਤਾ ਉਹਨੂੰ ਇੱਕ ਹਸਪਤਾਲ ਵਿੱਚ ਲੈ ਗਏ। ਨੂਰ ਦਰਦ ਨਾਲ ਚੀਕ ਰਹੀ ਸੀ। ਇਸ ਦੌਰਾਨ ਹਸਪਤਾਲ ਦਾ ਸਾਰਾ ਸਟਾਫ ਉੱਥੇ ਇਕੱਠਾ ਹੋ ਜਾਂਦਾ ਹੈ। ਉਸੇ ਸਟਾਫ ਵਿੱਚ ਇੱਕ ਡਾਕਟਰ ਸੀ ਜਿਸ ਦਾ ਨਾਮ ਹਰਮਨ ਸੀ। ਉਹਨੂੰ ਇਹ ਨਹੀਂ ਸੀ ਪਤਾ ਕਿ ਨੂਰ ਦੇ ਪੇਟ ਵਿੱਚ ਉਹਦਾ ਬੱਚਾ ਹੈ ਜਾਂ ਨਹੀਂ, ਪਰ ਉਹਨੂੰ ਇਹ ਪਤਾ ਸੀ ਕਿ ਇਹ ਮੇਰੀ ਪਤਨੀ ਹੈ ਤੇ ਮੈਂ ਕਦੇ ਉਹਦੇ ਨਾਲ ਖੁਸ਼ੀ ਭਰੇ ਪਲ ਬਿਤਾਏ ਸਨ। ਇਸੇ ਲਈ ਉਹ ਲੇਡੀ ਡਾਕਟਰ ਨੂੰ ਕਹਿੰਦਾ ਹੈ ਕਿ ਨੂਰ ਦਾ ਇਲਾਜ ਚੰਗੀ ਤਰ੍ਹਾਂ ਕਰੋ। ਉਹ ਉਸ ਨੂੰ ਚੈੱਕ ਕਰਦੀ ਹੈ ਤੇ ਦੱਸਦੀ ਹੈ ਕਿ ਨੂਰ ਅੰਦਰ ਖੂਨ ਦੀ ਕਮੀ ਹੈ, ਨਾਰਮਲ ਡਿਲੀਵਰੀ ਨਹੀਂ ਹੋ ਸਕਦੀ। ਨੂਰ ਦੇ ਪਿਤਾ ਨੂੰ ਖੂਨ ਦਾ ਇੰਤਜ਼ਾਮ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸਮੇਂ ਹਸਪਤਾਲ ਵਿੱਚ ਬਲੱਡ ਨੂਰ ਦੇ ਬਲੱਡ ਗਰੁੱਪ ਨਾਲ ਮੈਚ ਨਹੀਂ ਕਰਦਾ। ਉਹ ਇੱਧਰ-ਉੱਧਰ ਭਟਕਣ ਲੱਗ ਪੈਂਦੇ ਹਨ, ਪਰ ਕਿਤੋਂ ਵੀ ਖੂਨ ਦਾ ਪ੍ਰਬੰਧ ਨਹੀਂ ਹੁੰਦਾ। ਹੁਣ ਜਿਵੇਂ ਹੀ ਇਹ ਗੱਲ ਹਰਮਨ ਨੂੰ ਪਤਾ ਲੱਗਦੀ ਹੈ ਤਾਂ ਉਹ ਆਪਣਾ ਖੂਨ ਦੇਣ ਲਈ ਤਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਹਰਮਨ ਦਾ ਇੱਕ ਯੂਨਿਟ ਬਲੱਡ ਲੈ ਕੇ ਨੂਰ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਆਪਰੇਸ਼ਨ ਤੋਂ ਬਾਅਦ ਨੂਰ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਜਿਵੇਂ ਹੀ ਉਸ ਨੂੰ ਹੋਸ਼ ਆਈ ਤਾਂ ਉਹ ਆਪਣੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਅਤੇ ਇਸੇ ਦੌਰਾਨ ਡਾਕਟਰ ਉਹਦੇ ਕੋਲ ਆਉਂਦੀ ਹੈ ਤੇ ਚੈੱਕਅਪ ਕਰਨ ਲਈ ਉਹਦਾ ਬਹੁਤ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ, ਮੈਡਮ, ਤੁਸੀਂ ਮੇਰੀ ਜਾਨ ਬਚਾ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਨਹੀਂ ਤਾਂ ਅੱਜ ਮੈਨੂੰ ਇਹ ਲੱਗਦਾ ਸੀ ਕਿ ਮੈਂ ਬਚ ਨਹੀਂ ਸਕਾਂਗੀ। ਪਰ ਡਾਕਟਰ ਕਹਿੰਦੀ ਹੈ ਕਿ ਜੇਕਰ ਤੁਸੀਂ ਧੰਨਵਾਦ ਕਰਨਾ ਹੈ ਤਾਂ ਮੇਰਾ ਨਹੀਂ, ਡਾਕਟਰ ਹਰਮਨ ਦਾ ਕਰ ਲਓ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਤੁਸੀਂ ਬਚ ਗਏ, ਕਿਉਂਕਿ ਜੇ ਉਹ ਆਪਣਾ ਖੂਨ ਨਾ ਦਿੰਦੇ ਤਾਂ ਤੁਹਾਡਾ ਆਪਰੇਸ਼ਨ ਹੋਣਾ ਮੁਸ਼ਕਲ ਸੀ। ਨੂਰ ਕਹਿੰਦੀ ਹੈ, ਡਾਕਟਰ, ਤੁਸੀਂ ਹਰਮਨ ਡਾਕਟਰ ਨੂੰ ਇੱਥੇ ਭੇਜ ਦਿਓ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਇਹ ਡਾਕਟਰ ਹਰਮਨ ਉਹੀ ਆਦਮੀ ਹੈ ਜਿਸ ਨਾਲ ਉਸ ਦਾ ਵਿਆਹ ਹੋਇਆ ਸੀ ਤੇ ਜਿਸ ਨੂੰ ਉਹ ਛੱਡ ਕੇ ਇੱਥੇ ਆਈ ਸੀ। ਕੁਝ ਸਮੇਂ ਬਾਅਦ ਹਰਮਨ ਜਿਵੇਂ ਹੀ ਉਸ ਕਮਰੇ ਵਿੱਚ ਆਉਂਦਾ ਹੈ ਤਾਂ ਹਰਮਨ ਨੂੰ ਦੇਖ ਕੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗਦੇ ਨੇ। ਇਹ ਦੇਖ ਕੇ ਹਰਮਨ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੁਸੀਂ ਕਿਉਂ ਰੋ ਰਹੇ ਹੋ? ਤੁਹਾਡੀ ਜਾਨ ਤਾਂ ਬਚ ਗਈ, ਤੁਸੀਂ ਠੀਕ ਹੋ, ਤੁਹਾਡਾ ਬੱਚਾ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਹੈ। ਉਹ ਹਰਮਨ ਤੋਂ ਮਾਫ਼ੀ ਮੰਗਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਹਰਮਨ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਹਰਮਨ ਹੈਰਾਨ ਸੀ ਕਿ ਜੋ ਕੁੜੀ ਆਪਣੀ ਮਰਜ਼ੀ ਨਾਲ ਉਹਨੂੰ ਛੱਡ ਕੇ ਆਈ ਸੀ, ਅੱਜ ਉਸ ਤੋਂ ਮਾਫ਼ੀ ਕਿਉਂ ਮੰਗ ਰਹੀ ਹੈ। ਉਹ ਉਸਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ, ਮੇਰੇ ਤੋਂ ਕਿਉਂ ਮਾਫ਼ੀ ਮੰਗ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਇਹ ਬੱਚਾ ਤੁਹਾਡਾ ਹੈ। ਤੁਹਾਡੇ ਤੋਂ ਵੱਖ ਹੋਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਨਾਲ ਘੁੰਮ ਫਿਰ ਕੇ ਦੇਖ ਲਿਆ, ਪਰ ਮੈਨੂੰ ਪਤਾ ਲੱਗ ਗਿਆ ਜਦੋਂ ਵੀ ਸਮਾਂ ਮਾੜਾ ਆਉਂਦਾ ਹੈ ਤਾਂ ਕੋਈ ਦੋਸਤ ਸਾਡੀ ਮਦਦ ਲਈ ਨਹੀਂ ਆਉਂਦਾ। ਕਿਉਂਕਿ ਨੂਰ ਲਗਾਤਾਰ ਤਿੰਨ ਮਹੀਨੇ ਆਪਣੇ ਦੇ ਅੰਦਰ ਹੀ ਰਹੀ ਸੀ ਤੇ ਘਰ ਵਿੱਚ ਰਹਿ ਕੇ ਉਸਨੂੰ ਸਮਝ ਆ ਗਈ ਸੀ ਕਿ ਪਰਿਵਾਰ ਇੱਕ ਵੱਖਰੀ ਚੀਜ਼ ਹੁੰਦੀ ਹੈ ਤੇ ਦੋਸਤੀ ਵੱਖਰੀ। ਡਿਲੀਵਰੀ ਤੋਂ ਪਹਿਲਾਂ ਹੀ ਉਸਨੇ ਸੋਚ ਲਿਆ ਸੀ ਕਿ ਉਹ ਹਰਮਨ ਨਾਲ ਗੱਲ ਕਰੇਗੀ, ਪਰ ਡਿਲੀਵਰੀ ਦੌਰਾਨ ਜਦੋਂ ਹਰਮਨ ਨੇ ਆਪਣਾ ਖੂਨ ਦੇ ਕੇ ਉਹਦੀ ਜਾਨ ਬਚਾ ਲਈ ਤਾਂ ਉਹ ਸ਼ਰਮਿੰਦਾ ਮਹਿਸੂਸ ਹੋਣ ਲੱਗੀ। ਇਸ ਕਰਕੇ ਹਰਮਨ ਦੇ ਸਾਹਮਣੇ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ, ਹਰਮਨ ਮੈਨੂੰ ਮਾਫ਼ ਕਰ ਦਿਓ, ਮੈਂ ਦੁਬਾਰਾ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਹਰਮਨ ਉਹਨੂੰ ਕਹਿ ਦਿੰਦਾ ਹੈ ਕਿ ਨਹੀਂ ਨੂਰ, ਤੂੰ ਸਾਡੇ ਪਰਿਵਾਰ ਵਿੱਚ ਐਡਜਸਟ ਨਹੀਂ ਕਰ ਸਕੇਂਗੀ ਕਿਉਂਕਿ ਸਾਡੇ ਕੋਲੇ ਬਾਹਲੇ ਪੈਸੇ ਨਹੀਂ, ਅਸੀਂ ਤੇਰੇ ਨਖਰੇ ਨਹੀਂ ਝੱਲ ਸਕਦੇ। ਨੂਰ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ, ਹਰਮਨ ਤੈਨੂੰ ਤੇਰੇ ਬੱਚੇ ਦੀ ਸਹੁੰ, ਆਪਣੇ ਬੱਚੇ ਵੱਲ ਦੇਖ। ਹਰਮਨ ਨੂਰ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਜਾਂਦਾ ਹੈ, ਪਰ ਉਹ ਕਹਿੰਦਾ ਹੈ ਕਿ ਇਸ ਲਈ ਤੁਹਾਡੇ ਪਿਤਾ ਨੂੰ ਮੇਰੇ ਪਰਿਵਾਰ ਨਾਲ ਗੱਲ ਕਰਨੀ ਪਵੇਗੀ। ਇਹ ਸੁਣ ਕੇ ਨੂਰ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਪਿਤਾ ਨੂੰ ਤੁਹਾਡੇ ਨਾਲ ਘਰ ਗੱਲ ਕਰਨ ਵਾਸਤੇ ਭੇਜ ਦੇਵਾਂਗੀ। ਹੁਣ ਜਦੋਂ ਨੂਰ ਥੋੜ੍ਹੀ ਠੀਕ ਹੋ ਜਾਂਦੀ ਹੈ ਤਾਂ ਉਹ ਆਪਣੇ ਪਿਤਾ ਨੂੰ ਦੱਸਦੀ ਹੈ ਕਿ ਮੈਂ ਫਿਰ ਤੋਂ ਹਰਮਨ ਦੇ ਨਾਲ ਰਹਿਣਾ ਚਾਹੁੰਦੀ ਹਾਂ। ਇਹ ਸੁਣ ਕੇ ਨੂਰ ਦਾ ਪਿਤਾ ਵੀ ਖੁਸ਼ ਹੋ ਜਾਂਦਾ ਹੈ। ਉਹ ਹਰਮਨ ਦੇ ਘਰ ਜਾ ਕੇ ਗੱਲ ਕਰਦਾ ਹੈ। ਪਹਿਲਾਂ ਤਾਂ ਹਰਮਨ ਦੇ ਮਾਤਾ-ਪਿਤਾ ਇਸ ਗੱਲ ਨੂੰ ਇਨਕਾਰ ਕਰ ਦਿੰਦੇ ਨੇ, ਪਰ ਜਦੋਂ ਹਰਮਨ ਉੱਥੇ ਆਉਂਦਾ ਹੈ ਤਾਂ ਆਪਣੇ ਮਾਪਿਆਂ ਨੂੰ ਸਾਰੀ ਕਹਾਣੀ ਦੱਸਦਾ ਹੈ। ਫਿਰ ਉਸਦੇ ਮਾਤਾ-ਪਿਤਾ ਇਸ ਗੱਲ ਨੂੰ ਮੰਨ ਜਾਂਦੇ ਨੇ। ਨੂਰ ਫਿਰ ਤੋਂ ਉਸ ਘਰ ਵਿੱਚ ਆ ਜਾਂਦੀ ਹੈ। ਪੁਰਾਣੀਆਂ ਗੱਲਾਂ ਸੋਚ ਕੇ ਨੂਰ ਕਈ ਵਾਰ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੀ ਹੈ, ਪਰ ਵਿਸ਼ਾਲ ਉਸਨੂੰ ਸਮਝਾਉਂਦਾ ਹੈ ਕਿ ਜੋ ਹੋਇਆ ਉਸਨੂੰ ਭੁੱਲ ਜਾ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਬਾਰੇ ਸੋਚ। ਇਹ ਸੀ ਪਤੀ ਪਤਨੀ ਦੀ ਕਹਾਣੀ, ਜਿਸ ਵਿੱਚ ਪਤਨੀ ਆਪਣੀਆਂ ਖਰਾਬ ਆਦਤਾਂ ਕਾਰਨ ਪਹਿਲਾਂ ਤਾਂ ਪਤੀ ਤੋਂ ਤਲਾਕ ਲੈ ਲੈਂਦੀ ਹੈ, ਪਰ ਬਾਅਦ ਵਿੱਚ ਉਸਨੂੰ ਸਭ ਕੁਝ ਸਮਝ ਆ ਜਾਂਦਾ ਹੈ, ਉਹ ਇਕੱਠੇ ਰਹਿਣ ਲੱਗਦੇ ਨੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।